ਦਿੱਲੀ ਜਾਣ ਦਾ ਪ੍ਰੋਗਰਾਮ ਫਿਲਹਾਲ 2 ਦਿਨ ਲਈ ਟਾਲ ਦਿੱਤਾ ਗਿਆ ਹੈ। ਇਹ ਐਲਾਨ ਕਿਸਾਨ ਲੀਡਰ Sarvan Singh Pandher ਨੇ ਕੀਤਾ ਹੈ। ਉਹਨਾਂ ਕਿਹਾ ਕਿ ਉਹ ਮੰਗਾਂ ਮਨਵਾਉਣ ਲਈ ਹਰ ਹਾਲ ਦਿੱਲੀ ਜਾਣਗੇ। ਫਿਲਹਾਲ ਇੱਕ ਵਾਰ ਪ੍ਰੋਗਰਾਮ 2 ਦਿਨ ਲਈ ਟਾਲ ਦਿੱਤਾ ਗਿਆ ਹੈ। ਦਰਅਸਲ Khanauri Border ਤੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਇਸ ਤੋਂ ਬਾਅਦ ਕਿਸਾਨ ਲੀਡਰਾਂ ਨੇ ਫੈਸਲਾ ਲਿਆ ਹੈ। 21 ਫਰਵਰੀ ਨੂੰ ਕਿਸਾਨਾਂ ਨੇ ਸਵੇਰੇ 11 ਵਜੇ ਦਿੱਲੀ ਕੂਚ ਦਾ ਐਲਾਨ ਕੀਤਾ ਹੋਇਆ ਸੀ, ਪਰ ਪੁਲਿਸ ਦੀ ਸਖਤ ਬੈਰੀਕੇਡਿੰਗ ਕਰਕੇ ਕਿਸਾਨ ਅੱਗੇ ਨਾ ਵੱਧ ਸਕੇ। ਜਿਵੇਂ ਹੀ ਕਿਸਾਨ ਸ਼ੰਭੂ ਅਤੇ Khanauri Border ਤੋਂ ਦਿੱਲੀ ਵੱਲ ਨੂੰ ਕੂਚ ਕਰਨ ਦੀ ਕੋਸ਼ਿਸ਼ ਕਰਦੇ ਤਾਂ ਪੁਲਿਸ ਅਥਰੂ ਗੈਸ ਦੇ ਗੋਲੇ ਦਾਗ ਦਿੰਦੀ। ਨਤੀਜਾ ਮਜਬੂਰੀ ਬਸ ਕਿਸਾਨਾਂ ਨੂੰ ਪਿੱਛੇ ਮੁੜਨਾ ਪੈਂਦਾ ਸੀ। ਇਸ ਜੱਦੋ-ਜਹਿਦ ਵਿੱਚ Khanauri Border ਤੇ ਇੱਕ ਨੌਜਵਾਨ ਦੀ ਜਾਨ ਚਲੀ ਗਈ। ਮ੍ਰਿਤਕ ਬਠਿੰਡਾ ਜ਼ਿਲ੍ਹੇ ਦਾ ਹੈ। ਇਹਨਾਂ ਹਾਲਾਤਾਂ ਵਿੱਚ ਕਿਸਾਨ ਲੀਡਰਾਂ ਨੇ ਫਿਲਹਾਲ 2 ਦਿਨ ਲਈ ਦਿੱਲੀ ਜਾਣ ਦਾ ਪ੍ਰੋਗਰਾਮ ਟਾਲ ਦਿੱਤਾ ਹੈ।
ਇਸ ਕਰਕੇ ਇਹ ਮੋਰਚਾ ਲਗਾਤਾਰ ਜਾਰੀ ਰੱਖਾਂਗੇ। ਕੇਂਦਰ ਦੀ ਮੋਦੀ ਸਰਕਾਰ ਨੋਟ ਕਰ ਲੇ, ਇਹ ਮੋਰਚਾ ਮੁੱਕਣ ਵਾਲਾ ਨਹੀਂਗਾ। ਜਾਂ ਤੋਂ ਅਗਲੀ ਰਣਨੀਤੀ ਅਗਲੇ ਦੋਵਾਂ ਦਿਨਾਂ 'ਚ ਸਪਸ਼ਟ ਕਰਾਂਗੇ। ਹਜੇ ਖਨੌਰੀ ਵਾਲੀ ਸਾਰੀ ਘਟਨਾ ਦਾ ਜਾਇਜ਼ਾ ਲੈ ਲਈਏ। ਦਿੱਲੀ ਜਾਓਗੇ? 2 ਦਿਨ ਦਿੱਲੀ ਕੂਚ ਵਾਲੇ ਮਸਲੇ ਤੇ ਸਟੇ ਹੋਊਗਾ, ਠੀਕ ਆ? ਉਹਦੇ ਵਿੱਚ ਗਾਹਾਂ ਕੀ ਫੈਸਲਾ ਲੈਣਾ ਲਿਆਂਗੇ। ਆ ਮੇਰੇ ਵੀਰ ਨੂੰ ਗੱਲ ਕਰ ਲੈ।